ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ ਵੀਰ ਹੀਰੇ ਦੇ ਫਾਰਮ ਤੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਭਿੱਖੀਵਿੰਡ ਤੋਂ ਦੋਸਤੋ ਕੋਈ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਮੂਸੇ ਦੀ, ਤੇ ਤਕਰੀਬਨ ਸੁਰ ਸਿੰਘ ਪਿੰਡ ਤੋਂ ਵੀ ਪੰਜ ਛੇ ਕਿਲੋਮੀਟਰ ਦੀ ਦੂਰੀ ਆ।
ਕੀ ਗੱਲ।
ਝਬਾਲ ਤਕਰੀਬਨ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਸੋ ਜਿਹੜੀ ਸੜਕ ਦੋਸਤੋ ਭਿੱਖੀਵਿੰਡ ਤੋਂ ਅੰਮ੍ਰਿਤਸਰ ਨੂੰ ਜਾਂਦੀ ਆ ਵਾਇਆ ਝਬਾਲ, ਇਸੇ ਸੜਕ ਦੇ ਉੱਪਰ ਪਿੰਡ ਮੂਸੇ ਆਉਂਦਾ। ਛਿਛਰੇਵਾਲ, ਗੱਗੋ ਬੂਹਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ ਉੱਨੀ ਨਵੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਅੱਜ ਦੋਸਤੋ ਵੀਰ ਹੀਰੇ ਦੇ ਇਸ ਕਿੱਲੇ ਤੋਂ ਆਪਾਂ ਤੁਹਾਨੂੰ ਤੁਹਾਨੂੰ ਟੋਟਲ ਜਿਹੜੇ ਚਾਰ ਪਸ਼ੂ ਦਿਖਾਉਣੇ ਆ। ਤਿੰਨ ਵਹਿੜਾਂ ਤੁਸੀਂ ਇੱਧਰ ਦੇਖ ਰਹੇ ਜੇ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ, ਇੱਕ ਵਹਿੜ ਸੂਈ ਸਵਾਈ ਦਿਖਾ ਦਾਂਗੇ ਤੁਹਾਨੂੰ, ਤੇ ਇੱਧਰ ਇੱਕ ਉੱਚੇ ਬੱਚੇ ਦੇ ਵਿੱਚ ਇੱਕ ਬਿਨ ਬੱਚੇ ਤੋਂ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ, ਹੁਣ ਕਿੰਨੇ ਦੁੱਧ ਤੇ ਚੱਲਣ ਡਈ ਆ, ਕੀ ਮੁੱਲ ਰੇਟ ਪੜਤੇ ਰਹਿਣ ਵਾਲੇ ਇਹਨਾਂ ਪਸ਼ੂਆਂ ਦੇ, ਉਹ ਪੂਰੀ ਗੱਲਬਾਤ ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਆਓ ਕਰਦੇ ਹਾਂ ਗੱਲਬਾਤ। ਹੀਰੇ, ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੀਰੇ?
ਵਧੀਆ ਵਧੀਆ ਜੀ।
ਚਲੋ ਵਧੀਆ, ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਲੈ ਵੀ ਹੀਰੇ ਵੀਰੇ, ਕਿੱਦਾਂ ਕੰਮ ਕਾਰ ਚੱਲੀ ਜਾਂਦੇ ਆ, ਆਈ ਜਾਈ ਜਾਂਦੇ ਪਸ਼ੂ
ਵਧੀਆ ਵਧੀਆ, ਕਿਰਪਾ ਕਿਰਪਾ, ਆਈ ਜਾਂਦੇ ਤੇ ਜਾਈ ਜਾਂਦੇ ਆ।
ਆ?
ਹਾਂਜੀ ਹਾਂਜੀ।
ਠੀਕ ਹੈ ਭਰਾ।
ਹਾਂਜੀ, ਆਹ ਵਹਿੜਾਂ ਹੁਣੇ ਲਿਆਂਦੀਆਂ ਦੋਵੇਂ।
ਆ ਅੱਜ ਹੀ ਆਏ ਜਿਹੜੇ ਪਹਿਲਾ ਦੂਜਾ ਨੰਬਰ ਤੇ?
ਹਾਂਜੀ, ਜਦੋਂ ਤੁਸੀਂ ਆਏ ਉਦੋਂ ਲਾਈਆਂ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਕੁਝ ਕੁ ਐਨੀਮਲ ਜਿਹੜੇ ਅੱਜ ਬਿਲਕੁਲ ਕੁਝ ਕੁ ਸਮਾਂ ਪਹਿਲਾਂ ਇਸ ਫਾਰਮ ਤੇ ਆਏ ਆ, ਉਹ ਆਪਾਂ ਤੁਹਾਨੂੰ ਦਿਖਾ ਦਵਾਂਗੇ। ਇੱਕ ਬਿਲਕੁਲ ਵਾਜਬ ਜਾਇਜ਼ ਰੇਟ ਦੇ ਉੱਪਰ ਬਾਹਰ ਤੁਹਾਨੂੰ ਦਿਖਾ ਦਾਂਗੇ। ਸੂਈ ਸੱਜਰੀ ਆ, ਵੱਛੀ ਮਗਰ ਆ, ਦੁੱਧ ਵੀ ਤਕਰੀਬਨ ਕੋਈ ਤੇਰਾਂ ਲੀਟਰ ਤੇਰਾਂ ਤੋਂ ਪਲੱਸ ਚੱਲ ਰਹੀ ਆ। ਬੜਾ ਭਾਅ ਪੜਤਾ ਮਿੱਠਾ ਹੋਊਗਾ।
ਚੌਦਾਂ ਕਿਲੋ ਦੁੱਧ ਆ, ਆਪਾਂ ਤੇਰਾਂ ਦੀ ਗਾਰੰਟੀ ਲੈ ਜਾ ਕੋਈ ਭਾਵੇਂ।
ਠੀਕ ਆ ਜੀ, ਠੀਕ ਆ ਜੀ, ਹੈ ਚੌਦਾਂ ਪਰ ਤੇਰਾਂ ਦੀ ਗਾਰੰਟੀ ਤਸੱਲੀ ਹੋਊਗੀ।
ਹਾਂ।
ਸੋ ਤੀਜੇ ਨੰਬਰ ਤੇ ਜਦੋਂ ਆਪਾਂ ਇਸ ਵਹਿੜ ਤੇ ਆਏ ਤੁਹਾਨੂੰ ਪੂਰੀ ਡਿਟੇਲ ਮਿਲੂਗੀ। ਤੇ ਸ਼ੁਰੂਆਤ ਦੇ ਵਿੱਚ ਹੀਰੇ ਆਪਾਂ ਪਹਿਲਾਂ ਇੱਕ ਵਾਰੀ ਦੋ ਗੱਭਣ ਵਹਿੜਾਂ ਦਿਖਾ ਦਈਏ।
ਹਾਂਜੀ ਹਾਂਜੀ, ਕ੍ਰਾਸ ਵਗਾ ਦਈਏ ਸਾਹੀਵਾਲ ਚ।
ਲਓ ਜੀ, ਇੱਕ ਦੋਸਤੋ ਇੱਧਰ ਸਾਹੀਵਾਲ ਅੰਗ ਦੇ ਵਿੱਚ ਕ੍ਰੋਸ ਤੁਸੀਂ ਵਹਿੜ ਦੇਖੋ, ਹਾਈਟ ਮੀਡੀਅਮ ਦੇ ਵਿੱਚ ਜੰਮੀ ਪਲੀ ਪੂਰੀ ਆ, ਜੰਪਲ ਕਰਮ ਵਾਲੀ ਨੂੰ ਪੂਰਾ।
ਹਾਂਜੀ ਹਾਂਜੀ। ਮੇਰੇ ਠੰਡੀ ਹੈ।
ਤੇ ਹੀਰੇ ਸੂਆ ਕਿੰਨਵਾਂ ਸੂੰਦੀ ਆ?
ਦੂਜਾ ਭਾਜੀ ਮੂੰਹ ਛੱਗੀ ਆ।
ਮੂੰਹੋਂ ਛੇ ਦੰਦ ਦਾ, ਦੂਜਾ ਸੂਆ, ਲੈ ਜੂ ਅਜੇ ਦਿਨ, ਢਿੱਲ ਢੁੱਲ ਬੜੀ ਆ।
ਹਾਂਜੀ ਹਾਂਜੀ। ਹਾਂਜੀ। ਹਾਂ, ਤੇ ਲੈ ਜੂਗੀ ਹਲੇ ਹਫਤਾ ਭਾਵੇਂ ਲੈ ਜੇ। ਥਣਾ ਥਾਣਾ ਦੀ ਬਹੁਤ ਸਾਫ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਥੱਲਿਓਂ ਦੋਸਤੋ ਇੱਕ ਵਾਰੀ ਚੈੱਕ ਕਰੋ ਤੁਸੀਂ, ਥਣ ਥੁਣ ਕਰਮ ਵਾਲੀ ਨੂੰ ਜਿਵੇਂ ਮੱਝਾਂ ਦਾ ਥਣ ਲੱਗਾ, ਰੁੱਗ ਰੁੱਗ ਦਾ ਥਣ ਆ, ਵੰਡਾ ਵੁੰਡਾ ਆਪਸੀ ਥਣਾਂ ਦੀਆਂ ਬਹੁਤ ਜ਼ਿਆਦੀਆਂ ਕਾਇਮ ਆ, ਸਪੇਸ ਵੰਡ ਬਹੁਤ ਜ਼ਿਆਦਾ ਸੋਹਣੀ। ਠੀਕ ਆ, ਆਹ ਫੇਸ ਕੁਆਲਿਟੀ ਆ। ਸੋ ਸਾਹੀਵਾਲ ਦੇ ਵਿੱਚ ਕ੍ਰੋਸ ਆ ਤੇ ਨਿੱਗਰ ਵਹਿੜ ਆ। ਹਾਈਟ ਦੀ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਮੇਰਾ ਵੀਰ ਕੋਈ ਅਕਾਊਂਟ ਕਰਕੇ ਸੌਦਾ ਕਰ ਲੇ। ਥੱਲਿਓ ਥੱਲਿਓ ਬੜੀ ਸਾਫ ਸੁਥਰੀ ਆ। ਠੀਕ ਆ, ਵਿਰਲ ਵਿੱਥ ਆਪਸੀ ਜਨਾਂ ਦੀ ਬਾ ਕਮਾਲ। ਸੋ ਇਹ ਖੋਲੇ ਦਿਨ ਲੈ ਜੂ ਪੰਜ ਛੇ ਆਰਾਮ ਨਾਲ,
ਲੈ ਜੂਗੀ ਜੇ ਭਾਵੇਂ ਹਫਤਾ ਲੈ ਜੇ, ਖੁੱਲ ਚੰਗੀ ਜਾਊਗੀ।
ਤੇ ਤਿੱਪਣ ਤੁੱਪਣ ਦਾ ਬੌਲਾ ਭੰਨ ਗਈ ਜੇ ਸ਼ਹਿ ਦੀ ਤਿੱਪਣ ਅਜੇ ਗੋਹ ਦੀ ਆ।
ਨਹੀਂ, ਬੌਲਾ ਹੀ ਆਇਆ ਸ਼ਾਇਦ, ਬੌਲਾ ਹੀ ਆਇਆ, ਗੱਲ ਕਰੀਏ ਸ਼ਾਇਦ ਆਇਆ, ਝੂਠ ਨਹੀਂ ਮਾਰਨਾ।
ਠੀਕ, ਇੱਕੋ ਜਿਹਾ ਮੇਰਾ ਚੌਂ ਥਣਾਂ ਦਾ।
ਹਾਂ, ਇੱਕੋ ਜਿਹਾ ਆਇਆ।
ਹਾਂਜੀ
ਘੱਟ ਤੋਂ ਘੱਟ ਕਿਲੋ ਭਰਾਈ ਹੋਣੀ ਥੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਥਣਾ ਦੀ ਬਹੁਤ ਚੋਣ ਇਸ ਤਰ੍ਹਾਂ ਕਿਤਨਾ ਪੋਲੀ ਮੱਝਾਂ ਊਂ ਚਵਾਈ ਬਣੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਹੈ ਵੈੜ ਆ ਪਰ ਫੀਲਿੰਗ ਜਿਹੜੀ ਆ ਮੱਝਾਂ ਵਾਲੀ ਆਊਗੀ, ਠੀਕ ਆ ਜੀ, ਕਿਉਂਕਿ ਵੈਸੇ ਵੀ ਦੁੱਧ ਆਪਦੀ ਫੈਟ ਫੂਡ ਵਧੇਰੇ ਚੰਗੀ ਆ ਇਹਨਾਂ ਵੈੜਾਂ ਦੀ ਖਾਸ ਤੌਰ ਤੇ। ਤੇ ਆਰਡਰ ਤੁਹਾਨੂੰ ਇੱਕ ਵਾਰੀ ਥੋੜਾ ਬੈਕ ਸਾਈਡ ਤੋਂ ਆਪਾਂ ਦਿਖਾ ਦਈਏ।
ਇਧਰ ਵੇਖ ਬਾਈ, ਬਾਹਲੀ ਠੰਡੀ ਆ ਤੇ। ਇਧਰ ਵੇਖ,
ਸੋ ਆਹ ਜਿਹੜੀਆਂ ਚੀਜ਼ਾਂ ਦੋਸਤੋ ਇਹ ਲੱਭਦੇ ਫਿਰਦੇ ਆ ਸਾਰੇ ਵੀਰ, ਆਹ ਕਰੋ ਚੈੱਕ।
ਇਧਰ ਵੇਖੋ, ਕੋਈ ਗੱਲਬਾਤ ਨਹੀਂ ਇਹਦਾ।
ਸੋ ਠੰਡਾ ਧੀਆਪਣ ਆਹ ਵੇਖੋ,
ਇਧਰ ਵੇਖੋ, ਇਧਰ ਕੋਈ ਆਂਦੀ ਨਹੀਂ ਇਹਦਾ। ਇਧਰ ਵੇਖੋ, ਬਹੁਤ ਠੰਡੀ ਆ।
ਠੀਕ ਹੈ ਜੀ। ਬਾਕੀ ਬੇਨ ਬੂਨ ਹਵਾਨੇ ਤੇ ਕਾਫੀ ਸੱਜੇ ਖੱਬੇ ਪਾਸੇ ਲੰਬਾ ਧੁੰਨ ਕੋਈ ਤਿੰਨ ਚਾਰ ਇੰਚ, ਬਹੁਤ ਖੂਬਸੂਰਤ ਚੰਗੀ ਵੱਛੀ ਆ।
ਕਾਲੀ ਨਾ ਬਈ।
ਸੋ ਦੂਜਾ ਸੂਆ ਬੈੜ ਨੇ ਸੂਣਾ ਤੇ ਨਿੱਗਰ ਪਿੰਡੇ ਦੇ ਵਿੱਚ। ਹੀਰੇ ਕੀ ਡਿਮਾਂਡ ਕੀ ਮੁੱਲ ਕਰਦਾ ਪਹਿਲਣ ਨੇ?
ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ। ਹਾਂ, ਸੋਲਾਂ ਕਿਲੋ ਆਂਦੇ ਦਿੱਤਾ ਘਰ ਵਾਲਿਆਂ ਨੇ, ਇਹ ਗੱਲ ਆ ਕੀ।
ਕਿੰਨਾ? ਅੱਛਾ ਅੱਛਾ, ਠੀਕ ਹੈ।
ਪਰ ਯਾਰ ਕੀ ਭਾਵੇਂ ਅਠਾਰਾਂ ਦੇ ਦੇ, ਵੀਹ ਦੇ ਦੇ, ਇਹ ਗੱਲ ਦੀ ਗਾਰੰਟੀ ਨਹੀਂ ਆ।
ਆ ਥੱਲੇ ਭਾਂਡਾ ਭੁੰਡਾ ਬੜਾ ਸੋਹਣਾ ਬਣਾ ਰਹੀ ਆ।
ਪਰ ਪੰਦਰਾਂ ਸੋਲਾਂ ਕਿਲੋ ਮੈਂ ਨਾ ਦੇਈ ਜਾਵੇ ਤੇ ਦੂਜਾ ਦੇਣਾ, ਪਰ ਮੱਝਾਂ ਊਂ ਦੁੱਧ ਨੇ ਕਿਤਨਾ ਮੱਝਾਂ ਦਾ ਹੁੰਦਾ ਸੰਘਣਾ ਦੁੱਧ।
ਹਾਂ ਬਿਲਕੁਲ ਜੀ, ਬਿਲਕੁਲ
ਹਾਂ, ਕਾਲੀ ਜੀ ਪੈਂਦੇ ਲੜਨ ਹੁਣੇ ਲਾਈ ਆ। ਉਹ ਤਰ੍ਹਾਂ ਹੈਗੀ ਭਾਵੇਂ ਜਵਾਕ ਬਹਿ ਜੇ ਥੱਲੇ, ਏਡੀ ਠੰਡੀ ਆ।
ਬਿਲਕੁਲ ਬਿਲਕੁਲ।
ਇੱਧਰ ਵੇਖ, ਇੱਧਰ ਵੇਖੋ, ਆਂਦੀ ਨਹੀਂ ਕੁਛ ਤਾਂ ਉਹਦੇ ਢਿੱਲਾ ਢਿੱਲਾ ਕੱਢ ਜੂਗੀ।
ਹਾਂ ਲਓ ਜੀ, ਹੈ ਬਿਲਕੁਲ ਹੈ ਠੰਡੀ ਧੀਰੀ ਆ, ਕੋਈ ਛੜਾਕਲ ਜੀ ਨੀ ਗੀ, ਬਿਲਕੁਲ ਹੈ ਠੰਡੀ ਧੀਰੀ ਆ।
ਨਹੀਂ ਨਹੀਂ, ਬਹੁਤ ਠੰਡੀ ਆ। ਹਾਂਜੀ ਹਾਂਜੀ।
ਤੇ ਹੀਰੇ ਦਵਾਂਗੇ ਕਿੰਨੇ ਦੀ ਆਪਾਂ ਇਹ?
ਤਰਵੰਜਾ ਹਜ਼ਾਰ ਮੁੱਲ ਕਰਦੇ ਆ ਤੇ ਪੰਜਾਹ ਦੀ ਦੇ ਦਈਏ।
ਤਰਵੰਜਾ ਹਜ਼ਾਰ। ਲੈਣ ਦੇਣ ਵਾਲੀ ਗੱਲਬਾਤ ਹੋ ਜੇ ਜਿਹੜੀ
ਹਾਂਜੀ, ਹੋਰ ਛੱਡ ਦਾਂਗੇ ਯਾਰ।
ਉਣੰਜਾ ਦੀ।
ਹਾਂਜੀ, ਹੋਰ ਛੱਡ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਮਾਣ ਕਰਾਂਗੇ ਤੇ।
ਬਾਕੀ ਹੋਰ ਭੈਣ ਭਰਾ ਕੋਈ ਆ ਗਿਆ ਹੋਰ ਵੀ ਕਰਦੇ। ਲਓ ਜੀ, ਲਓ ਦੋਸਤੋ,
ਹਾਂਜੀ, ਪਰ ਵੱਛੀ ਦੂਜਾ ਇੰਨੇ ਕਿੰਨਾ ਸੂਬੇ ਵੱਛੀ ਉਹਦੇ ਨਾਲ ਪਚਵੰਜਾ ਹਜ਼ਾਰ ਦੀ ਹੈਗੀ ਭਾਜੀ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ, ਸੋ ਅੱਜ ਦੋਸਤੋ ਜਿੰਨੀ ਵੀ ਆ ਲੈਸ ਲੂਸ ਕਰਕੇ ਬੜਾ ਵਾਜਬ ਜਾਇਜ਼ ਤੇ ਮਿੱਠੇ ਮਿੱਠੇ ਰੇਟ ਹੋਣਗੇ, ਕਿਉਂਕਿ ਭੈਣ ਭਰਾ ਜਿਹੜੇ ਕੋਈ ਪਸ਼ੂ ਖਰੀਦਣ ਦੇ ਚਾਹਵਾਨ ਆ, ਕੋਈ ਨਜਾਇਜ਼ ਨਾ ਕਿਸੇ ਨੂੰ ਲੱਗੇ, ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਮਿਲ ਜਾਣ। ਉਣੰਜਾ ਹਜ਼ਾਰ ਦੀ ਵਿੱਚ ਹੋਰ ਵੀ ਮਾਨਤਾਨ ਹੋਊਗਾ।
ਹਾਂਜੀ।
ਇੱਧਰ ਹੀਰੇ ਆਪਣੇ ਕੋਲ ਜਿਹੜੀ ਆਹ ਸੈਕਿੰਡ ਨੰਬਰ ਤੇ ਆ ਗਈ ਆ।
ਆਹ ਭਾਜੀ ਫਾਰਮ 'ਚ ਵੱਛੀ ਲਈ ਆਪਾਂ।
ਅੱਛਾ ਜੀ, ਇਹ ਸੂਆ ਕਿੰਨਾ ਸੂਰੀ ਅੱਗੇ?
ਹਾਂਜੀ ਹਾਂਜੀ। ਉਹ ਦੂਜਾ ਸੂਆ ਉਹਨਾਂ ਪੰਜੀ ਆਂਦੇ ਚੌਵੀ ਪੱਚੀ ਲੀਟਰ ਦੁੱਧ ਦਿੱਤਾ।
ਚੌਵੀ ਪੰਜੀ ਲੀਟਰ ਪਹਿਲਣ ਦੇ, ਠੀਕ ਆ।
ਹਾਂ, ਪਹਿਲੇ ਨੇ ਦਿੱਤਾ। ਹਾਂਜੀ ਹਾਂਜੀ।
ਹੁਣ ਦੂਜਾ ਸੂਆ ਕਿੰਨਾ ਕੁ ਸਮਾਂ ਲੈ ਜੂ ਕੱਢ ਦੂ?
ਦੂਜਾ ਸੂਆ ਭਾਜੀ, ਦਿਨ ਦਸ ਖੜਦੀ ਆ।
ਦਸ ਕੁ, ਠੀਕ ਆ ਜੀ।
ਹਾਂਜੀ, ਦਸ ਖੜਦੀ ਭਾਜੀ।
ਲਓ ਦੋਸਤੋ, ਦਸ ਕੁ ਦਿਨ ਹਜੇ ਕੱਢਦੀ ਆ। ਐਚ ਐਫ ਦੇ ਵਿੱਚ ਇਹ ਵੈੜ ਆ ਜਾਂਦੀ ਆ, ਠੀਕ ਆ ਜੀ। ਹਾਈਟ ਲੈਂਥ ਪੂਰੀ ਆ।
ਵੱਡੀ ਕੱਦ ਕਾਠ ਦੀ ਵੱਛੀ।
ਸੋ ਕੱਦ ਕਾਠ ਸੋਹਣਾ ਵੈੜ ਦਾ, ਬੋਦੀ ਆ ਤੁਸੀਂ ਵੇਖੋਗੇ ਲੰਬੀ ਬੋਦੀ ਆ, ਛੋਟਾ ਕੰਨ ਆ, ਤੇ ਬਾਕੀ ਉੱਪਰੋਂ ਬਿਲਕੁਲ ਫਲੈਟ ਆ, ਕੋਈ ਕੁੱਬ ਨਹੀਂਗਾ ਜਾਂ ਉੱਪਰੋਂ ਲੱਕ ਨਹੀਂ ਚਕਮਾ ਹੈਗਾ ਗਾ, ਬਿਲਕੁਲ ਸਟੇਟ ਉੱਪਰੋਂ ਫਲੈਟ ਆ। ਆਹ ਦੇਖੋ ਜੀ ਪਿੱਠ ਪੁੜੇ ਵਾਲੀ ਸਾਈਡ ਤੋਂ।
ਇਧਰ ਬਹੁਤ ਵਿਰਲਾ ਵਿਰਲਾ ਚੱਡਾ ਕੱਢ ਜੂਗੀ ਬਹੁਤ।
ਹਾਂ, ਬਾਕੀ ਥਣ ਥਣ ਗੋਲ ਗੱਲ ਚੰਗਾ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ। ਸੋ
ਇਹ ਠੰਡੀ ਵੇਖਿਓ ਭਾਜੀ, ਇਧਰ ਵੇਖ, ਭਾਵੇਂ ਇਦਾਂ ਹੀ ਬੈਠੇ ਰਹੀਏ, ਸ਼ਾਇਦ ਆਉਂਦੇ ਆ ਲੈ ਦੇ।
ਹਾਂ ਲਓ ਜੀ, ਸੋ ਸ਼ਰੀਫੀਆਂ ਚੈੱਕ ਕਰੋ, ਠੀਕ ਆ ਜੀ।
ਹਾਂਜੀ ਹਾਂਜੀ। ਇਧਰ ਭਾਜੀ ਇਹ ਸ਼ੌਂਕ ਨਾਲ ਪਾਤੀ ਆ ਵੀ ਵਗਾ ਦਿੰਦੇ, ਬਹੁਤ ਰਾਜੀ ਆ।
ਆਨੇ ਪੁੱਠੇ ਪੱਠੇ ਦੀ ਕਰਾ ਦੋ ਚੈੱਕ, ਆ ਲਓ।
ਇਧਰ ਆ ਆ ਵੀ ਆਪਾਂ ਸ਼ੌਂਕ ਨਾਲ ਪਾਈ ਆ, ਵੇ ਰਾਜੀ ਕਿੰਨੀ।
ਹਾਂ ਲਓ ਵੀ, ਲਓ ਦੋਸਤੋ ਕੋਈ ਪਸਲੀਆਂ ਨਹੀਂ ਦੀਦੀਆਂ ਆਈਆਂ, ਕੋਈ ਦੂਜਾ ਤੀਜਾ ਨਹੀਂਗਾ, ਬਿਲਕੁਲ ਰਾਜੀ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਥੱਲਿਓਂ ਕਰਮ ਵਾਲੀ ਨੇ ਪੂਰਾ ਭਰਨਾ ਹਜੇ, ਠੀਕ ਆ। ਹਜੇ ਦਸਾਂ ਦਿਨਾਂ ਦੇ ਵਿੱਚ ਥੱਲਿਓਂ ਕਮਾਲਾਂ ਕਰੂਗੀ ਤੇ ਆ ਸ਼ੌਂਕ ਨਾਲ ਬਿਲਕੁਲ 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 ਰਾਜੀ ਆ, ਪੂਰੀ ਨਿੱਗਰ ਆ ਕੇ।
ਆ ਚੱਲ ਸ਼ੌਂਕ ਨਾਲ ਅਸੀਂ ਪਾਈ ਆ, ਪਰ ਰਾਜੀ ਵੇਖ ਲਓ ਕਿੰਨੀ ਆ, ਨਿੱਗਰ ਆ ਵਛੀ।
ਆ ਲੈ ਵੀਰ ਇੱਕ ਦੋ ਵਾਰੀ ਗੇੜੇ ਕਢਾ ਦਈਏ ਫਿਰ ਦਿਖਾ ਦਈਏ।
ਆ ਲਓ ਜੀ, ਲਓ ਜੀ, ਕਿੱਥੇ ਖਿਲਾਰਦੀ ਖਲੋ ਜਾਂਦੀ ਆ।
ਹੂੰ
ਇਧਰ ਆ ਜਾ।
ਲਓ ਜੀ, ਚਾਰ ਥਣ ਆ। ਵੰਡ ਵੁੰਡ ਜਿਹੜੀ ਦੋਸਤੋ ਤੁਸੀਂ ਚੈੱਕ ਕਰੋ, ਠੀਕ ਆ। ਵੰਡ ਬਹੁਤ ਸੋਹਣੀ ਆ। ਅਹ ਚੌਂ ਕੰਨੀਆਂ ਦੀ ਗੱਲ ਕਰ ਲਈਏ, ਚੌਂ ਗੁੱਠਾਂ ਦੀ ਗੱਲ ਕਰ ਲਈਏ, ਇੱਕੋ ਜਿਹਾ ਥਣ ਆ, ਇੱਕੋ ਜਿਹੀ ਸਪੇਸ ਵੰਡ ਤੇ ਲੱਗਾ। ਆਹ ਦੇਖੋ ਜੀ। ਸੋ ਜਿੰਨਾ ਕੁ ਕੋਈ ਦੋਸਤੋ ਅੱਠਾਂ ਦਸਾਂ ਦਿਨਾਂ ਦੇ ਵਿੱਚ ਤਿਆਰੀ ਕਰਨੀ ਚਾਹੀਦੀ ਹੈ ਇਸ ਵੈੜ ਨੂੰ, ਉਨੀ ਕੁ ਤਿਆਰੀ ਮੁਕੰਮਲ ਕਰਕੇ ਇਹ ਵੈੜ ਸੂਊਗੀ। ਤੇ ਤਕਰੀਬਨ ਹੀਰਾ ਕਹਿੰਦਾ ਵੀ ਵੀਹ ਤੋਂ ਪਲੱਸ, ਵੀਹ ਤੇ ਬਾਈ ਪੱਚੀ ਦੇ ਦਰਮਿਆਨ ਦੁੱਧ ਜਿਹੜਾ ਇਹਨੇ ਚਵਾਇਆ ਪਲੂਣ ਨੇ, ਠੀਕ ਆ।
ਸੇਵਾ ਕਰੂਗੇ ਤੇ ਭਾਜੀ ਭਾਵੇਂ ਅਠਾਈ ਚੋਲੇ ਤੇ ਭਾਵੇਂ ਤੀਹ ਚੋਲੇ, ਗੱਲ ਸੇਵਾ ਤੇ ਹੋਣੀ ਹੁਣ।
ਹਾਂ,
ਇਹ ਢਿੱਲਾਂ ਕਿੰਨੀਆਂ ਇੱਧਰ ਵੇਖਿਓ।
ਆਹ ਦੇਖੋ ਜੀ,
ਹਾਂਜੀ ਇੱਧਰ।
ਬਹੁਤ ਖੂਬਸੂਰਤ, ਠੀਕ ਆ ਜੀ।
ਹਾਂਜੀ
ਠੰਡੀ ਮਿੱਠੀ, ਬਿਲਕੁਲ ਧੀਰੀ, ਸੀਲ ਸਲਾਗਾ। ਹਾਂ ਲੈ ਵੀ ਹੀਰੇ, ਲਿਆਓ ਵੀਰ।
ਇਧਰ ਬੋਲਦੀ ਆ, ਜਾਤ ਵਾਲੀ ਵੱਛੀ ਆ ਤੇ
ਨਾ ਠੀਕ ਹੈ ਹੀਰੇ, ਵੈੜ ਇਹ ਵੀ ਚੰਗੀ ਹੈ ਵੀਰ।
ਬਹੁਤ ਚੰਗੀ ਭਾਜੀ।
ਬਾਕੀ ਜਿਹੜੇ ਮੈਨੂੰ ਲੱਗਦਾ ਵੀ ਅਹ, ਕਿਸੇ ਫਾਰਮਰ ਭਰਾ ਨੇ ਬਿਲਕੁਲ ਡੇਅਰੀ ਮਕਸਦ ਲਈ ਖਰੀਦਣੇ ਹੁੰਦੇ ਐਨੀਮਲ, ਤੇ ਫਾਰਮ ਦੇ ਵਿੱਚ ਕੋਈ ਪਾਉਣੀ ਚਾਹੁੰਦਾ ਭਰਾ, ਚਾਹੇ ਛੋਟਾ ਫਾਰਮ ਆ, ਤੇ ਵਾਧੇ ਬੰਦੀ ਆ, ਲਾਹੇਵੰਦੀ ਆ ਉਹਨਾਂ ਨੂੰ।
ਹਾਂਜੀ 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 ਪਰ ਹਾਂਜੀ ਹਾਂਜੀ ਠੰਡ 'ਚ ਕਿੰਨਾ ਪਾਲੋਗੇ ਤਾਂ ਓਨਾ ਦੁੱਧ ਚੋਲੋਗੇ ਇਹਦੇ ਥੱਲੇ। ਲਿੱਸਾ ਡੰਗਰ ਹੋਵੇ ਤੇ ਫਿਰ ਤੰਗੀ ਆਉਂਦੀ ਕੋਈ, ਤੇ ਰਾਜੀ ਲਹੂ ਵਾਲੀ ਆ, ਪਲੀ ਆ ਪੂਰੀ।
ਹਾਂ ਚੰਗੀ ਆ। ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਹੀਰੇ ਇਹ ਕਿੰਨੇ ਦੀ ਹੁੰਦੀ ਆ ਅੱਜ?
ਭਾਜੀ ਪਝੱਤਰ ਕੁ ਮੁੱਲ ਕਰਦੇ ਆ ਤੇ ਬਹੱਤਰ ਦੀ ਦੇ ਦਾਂਗੇ,
ਹਾਂ ਵੀ ਸਾਂਭਣੀ ਸੂਤਣੀ ਆ ਕਿਸੇ ਨੇ, ਬਾਕੀ ਉਹ ਹਿਸਾਬ ਨਾਲ ਵੇਖ ਲਈਏ।
ਹੋਰ ਦੋ ਛੱਡ ਦਾਂਗੇ, ਸੱਤਰ ਪੂਰੇ ਦੇ ਦਾਂਗੇ।
ਸੱਤਰ ਦੀ।
ਹਾਂਜੀ ਹਾਂਜੀ ਤੇ ਭਾਜੀ ਸੂਈ ਹੁੰਦੀ ਵੱਛੀ ਦਾ, ਵੱਛੀ ਪਚਾਸੀ ਹਜ਼ਾਰ ਦੀ ਹੈਗੀ ਸੀ।
ਲਓ ਵੀ ਕੋਈ ਸ਼ੱਕ ਨਹੀਂਗਾ ਦੋਸਤੋ, ਅੱਜ ਉਹੀ ਆ ਵੀ ਕਿਸੇ ਵੀਰ ਨੂੰ ਅੱਠ ਦਸ ਦਿਨ ਸਾਂਭਣੀ ਪੈਣੀ ਆ, ਤੇ ਘਰੇ ਚਲੋ ਸਾਂਭਣੀ ਸੂਤਣੀ ਆ, ਕਿਸੇ ਨੇ ਸਵਾਉਣੀ ਆ ਜਾ ਕੇ, ਤੇ ਉਹ ਖੇਚਲ ਆ, ਠੀਕ ਆ ਜੀ।
ਤੁਸੀਂ ਹਾਂ ਬਰਾਬਰ ਸ਼ਹਿਰ ਆਏ ਆਉਂਦੇ ਆ ਪੂਰਾ ਦੂਜਾ ਨੀਰਾ ਉੱਕੋ ਜਿਹਾ ਆਉਂਦੇ ਆ ਵੱਛੀ ਦੇ।
ਹਾਂ ਬਾਕੀ ਆ ਦੇਖੋ, ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਇੱਧਰ ਵੇਖ ਲਓ, ਇਹ ਗੱਲਾਂ ਕਹਿਣ ਦੀਆਂ ਨਹੀਂ ਹੁੰਦੀਆਂ। ਇੱਧਰ ਵੇਖੋ ਭਾਜੀ, ਆਉਂਦਿਆਂ ਨਹੀਂ ਆਉਂਦੇ,
ਆਹ ਲਓ ਜੀ, ਠੀਕ ਆ ਜੀ। ਆਹ ਤਿੱਪਣ ਤੁਸੀਂ ਵੇਖ ਸਕਦੇ ਜੇ ਸ਼ਾਇਦ। ਆਹ ਦੇਖੋ ਜੀ,
ਇੱਧਰ ਵੇਖ ਬਰਾਬਰ ਉਦਾਂ ਗੱਲਾਂ ਕਰਨ।
ਆਹ ਦੇਖੋ ਜੀ, ਇੱਕੋ ਜਿਹਾ ਨੀਰਾ, ਇੱਕੋ ਜਿਹਾ ਸ਼ਹਿਦ।
ਇੱਧਰ ਵੇਖ ਲਓ, ਆਏ ਚੌਂ ਥਣਾਂ ਚੋਂ ਕੱਢਦਾ ਪਾ।
ਆ ਵੇਖੋ ਜੀ, ਆਹ ਲਓ ਜੀ, ਇੱਕੋ ਜਿਹਾ ਪੀਪਾ,
ਇੱਧਰ ਵੇਖ ਲਓ, ਇੱਧਰ ਵੇਖੋ ਭਾਜੀ।
ਠੀਕ ਹੈ ਜੀ। ਲਓ ਜੀ, ਇੱਕੋ ਜਿਹਾ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਆਹ ਤਿੱਪਣ ਆ, ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ ਦੋਸਤੋ, ਕਿਸੇ ਭਰਾ ਦੀ ਕਿਸਮਤ, ਕੋਈ ਚੰਗਾ ਮਿਲਕ ਚੰਗੀ ਸੇਵਾ ਕਰਕੇ ਤੁਸੀਂ ਲੈ ਸਕਦੇ ਜੇ।
ਹਾਂ ਚੌਂ ਥਣਾਂ ਚੋਂ ਆਪਾਂ ਤੇ ਪਤਾ ਸੂਈ ਹੁੰਦੀ ਤੇ ਭਾਜੀ ਪਚਾਸੀ ਹਜ਼ਾਰ ਦੀ ਵੱਛੀ ਹੈਗੀ ਸੀ।
ਹਾਂ ਬਿਲਕੁਲ ਜੀ।
ਹਾਂਜੀ
ਨਾਲੇ ਇਹਨਾਂ ਵਹਿੜਾਂ ਦੀ ਗਾਂ ਕਰਮਾਂ ਦੀਆਂ ਰੁੱਤ ਆਈ ਆ, ਹੈਨਾ, ਤੇ ਬਹੁਤ ਭੈਣ ਭਰਾ ਖੁਸ਼ ਹੋ ਕੇ ਖਰੀਦਦੇ ਆ ਕਿਉਂਕਿ।
ਹਾਂ ਰੁੱਤ ਆਈ ਆ, ਬਹੁਤ ਚੰਗੀ ਆ। ਹਾਂਜੀ ਹਾਂਜੀ
ਸੋ ਦੋਸਤੋ ਇਹ ਐਚ ਐਫ ਬਰੀਡ ਦੇ ਵਿੱਚ ਵਹਿੜ ਆਪਾਂ ਤੁਹਾਨੂੰ ਦਿਖਾਤੀ ਆ, ਉਮੀਦ ਆ ਪਸੰਦ ਆਊਗੀ ਤੁਹਾਨੂੰ, ਠੀਕ ਆ ਜੀ। ਤੇ ਵੱਛੀ ਕੋਈ ਭਰਾ ਛੱਡਦਾ ਨਹੀਂ, ਸੱਤਰ ਹਜ਼ਾਰ ਆ ਵਿੱਚੋਂ ਕੋਈ ਮੌਕੇ ਤੇ ਆ ਜਾਓਗੇ ਥੋੜਾ ਬਹੁਤਾ ਹੋਰ ਵੀ ਲੈਸ ਵੀਰ ਕਰ ਦੂਗਾ ਜਿੰਨੀ ਕੁ ਗੁੰਜਾਇਸ਼ ਆ।
ਨਹੀਂ ਕਰਾਂਗੇ ਕਰਾਂਗੇ, ਕਰਨਾ ਕਿਉਂ ਨਹੀਂ ਆ।
ਹੂੰ
ਹਾਂਜੀ
ਠੀਕ ਹੈ। ਇੱਧਰ ਹੀਰੇ ਆਪਣੇ ਕੋਲ ਜਿਹੜੀ ਆ ਆ ਗਈ ਇੱਕ ਛੋਟੇ ਜਿਹੇ ਰੇਟ ਦੀ।
ਮੋਟੀਆਂ ਕਮ- ਮੋਟੀਆਂ ਕਮਾਈਆਂ ਥੋੜਾ ਰੱਖਣੀਆਂ, ਦਸ ਹਜ਼ਾਰ ਦੋ ਹਜ਼ਾਰ ਨਾਲ ਤਾਂ ਡੰਗਰ ਦੇ ਦੇਣੇ।
ਆ ਨਹੀਂ ਨਹੀਂ ਬਿਲਕੁਲ ਜਾਇਜ਼ ਸੂਤਰ, ਬਿਲਕੁਲ ਬਿਲਕੁਲ ਇਦਾਂ ਹੀ ਆ।
ਹਾਂਜੀ ਹਾਂਜੀ।
ਅੱਛਾ ਵੀਰੇ, ਆਹ ਬੱਚੀ ਦੀ ਕੀ ਡਿਟੇਲ ਆ?
ਇਹ ਵੀ ਭਾਣੇ ਦੇ ਦੇਣੀ ਆਪਾਂ ਤੇ ਚੌਦਾਂ ਕਿਲੋ ਦੁੱਧ ਆ ਤੇ ਤੇਰਾਂ ਦੀ ਭਾਵੇਂ ਗਾਰੰਟੀ ਲੈ ਲੈ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਆਹੋ, ਚੌਦਾਂ ਕਿਲੋ। ਹਾਂ ਹਾਂ, ਲਓ ਜੀ, ਦਸਾਂ ਦਿਨਾਂ ਦੀ ਸੂਈ ਆ, ਸੂਆ ਦੂਜਾ।
ਦਸਾਂ ਦਿਨਾਂ ਦੀ ਸੂਈ ਆ। ਹਾਂਜੀ। ਹਾਂ, ਦੂਜਾ ਸੂਆ, ਕੋਈ ਵੰਗਾ ਨਹੀਂ ਪਾਉਣਾ, ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਲਓ ਵੀ ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਆ ਭਾਜੀ।
ਸੋ ਦੂਜਾ ਸੂਆ, ਬੇਸ਼ੱਕ ਸਿੰਗ ਜ਼ਰੂਰ ਹੈਗੇ ਆ, ਠੀਕ ਆ ਜੀ, ਇਹ ਤੁਹਾਨੂੰ ਆਪਾਂ ਦੱਸ ਦਿੰਦੇ ਆ ਵਿੱਚ ਸਿੰਗ ਹੈਗੇ ਆ, ਤੇ ਪਰ ਹੈ ਠੰਡੀ ਧੀਰੀ ਆ, ਤੇ ਦੁੱਧ ਚੌਦਾਂ ਲੀਟਰ ਤੇਰਾਂ ਲੀਟਰ ਦੀ ਤਸੱਲੀ।
ਵੰਗੇ ਪਾਉਣ ਦੀ, ਵੰਗਾ ਨਹੀਂ ਪਾਉਣ ਦੀ ਲੋੜ ਆ। ਹਾਂਜੀ ਹਾਂਜੀ। ਹਾਂ, ਇਹ ਵੀ ਪਹਾੜ ਇੱਧਰ ਵੇਖ ਭਾਜੀ, ਠੰਡੀ ਆ, ਇਹੋ ਜਿਹੀ ਨਹੀਂ ਕੋਈ ਹੈਗੀ।
ਹੂੰ ਕੋਈ ਵੰਗਾ ਨਹੀਂ, ਕੋਈ ਸੰਗਾ ਨਹੀਂ, ਠੀਕ ਆ ਜੀ, ਕੋਈ ਨਿਆਣਾ ਸਿਆਣਾ ਨਹੀਂਗਾ। ਇਸ ਤਰ੍ਹਾਂ ਹੀ ਬਹਿ ਕੇ ਜਿਹੜੀ ਤੁਸੀਂ ਬੱਚਾ ਛੱਡੋ ਤੇ ਚਵਾਈ ਕਰੋ। ਸੋ ਤੇਰਾਂ ਲੀਟਰ ਤਸੱਲੀ ਵਾਲਾ ਆਹ ਵੱਛੀ ਜੇ ਮਗਰ, ਠੀਕ ਆ ਜੀ। ਆਹ ਵੇਖੋ, ਆਹ ਵੇਖੋ, ਠੀਕ ਹੈ।
ਚਵਾਈ ਇੱਕ ਨੰਬਰ
ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਦਿਖਾ ਰਹੇ ਆ ਆਪਾਂ, ਹੱਥੀ ਮੁੱਠੀ ਦਾ ਥਣ ਆ। ਵੈਸੇ ਚਵਾਈ ਦੇ ਵਿੱਚ ਕਿਸੇ ਨੂੰ ਦਿੱਕਤ ਨਹੀਂ ਆਉਂਦੀ, ਚਾਹੇ ਕਿਸੇ ਲੇਡੀ ਨੇ ਚਵਾਈ ਕਰਨੀ ਹੈ, ਚਾਹੇ ਕਿਸੇ ਭਰਾ ਨੇ ਚਵਾਈ ਕਰਨੀ ਹੈ। ਬਿਨਾਂ ਵੰਗੇ ਰੱਸੀ ਤੋਂ ਇਸ ਤਰ੍ਹਾਂ ਹੀ ਬੱਚਾ ਛੱਡੋ ਤੇ ਦੁੱਧ ਚੋ ਕੇ ਆਪਦਾ ਉੱਠੋਗੇ, ਠੀਕ ਆ ਜੀ, ਤੇਰਾਂ ਲੀਟਰ।
ਭਾਜੀ, ਬਾਈ ਠੰਡੀ ਇੱਧਰ ਵੰਗਾ ਪਾਉਣ ਦੀ ਲੋੜ ਨਹੀਂ ਪੈਂਦੀ।
ਹਾਂ ਵੀ ਠੰਡੇ ਮਿੱਠੇ ਪਸ਼ੂ ਨੂੰ ਚਲੋ ਲੋੜ ਕਾਹਦੀ ਆ ਵੰਗੇ ਦੀ।
ਇੱਧਰ ਵੇਖ ਲਓ, ਇੱਧਰ ਵੇਖ, ਡੰਗਰ ਆ ਕੇ ਸਾਰੇ ਠੰਡੇ ਹੀ ਆ।
ਹੂੰ ਵੀਰੇ ਇਹ ਕਿੰਨੇ ਦੀ ਹੁੰਦੀ ਆ ਆਪਣੇ ਲਈ ਅੱਜ?
ਇਹਦਾ ਮੁੱਲ ਅਠੱਤੀ ਹਜ਼ਾਰ ਕਰਦੇ ਆ, ਸਿੱਧੀਆਂ ਜਿਹੀਆਂ ਛੋਟਾਂ ਕਰ ਦੇਣੀਆਂ, ਪੈਂਤੀ ਹਜ਼ਾਰ ਦੀ ਦੇ ਦੇਣੀ।
ਹਾਂ,
ਨਾ ਸਿੰਗ ਹੁੰਦੇ ਤਾਂ ਵੱਛੀ ਪੰਤਾਲੀ ਹਜ਼ਾਰ ਦੀ ਸੀ।
ਪੈਂਤੀ ਦੀ। ਹੂੰ
ਆਪਾਂ ਸਿੱਧੀਆਂ ਜਿਹੀਆਂ ਗੱਲਾਂ ਅੱਜ ਛੋਟਾਂ ਹੀ ਕਰ ਦੇਣੀਆਂ।
ਆਹਾ, ਸਿੰਘਾਂ ਦਾ ਇਲਾਜ ਕਰ ਲਈਏ, ਚਾਲੀ ਕਰੀਏ ਫਿਰ।
ਵੰਗਾ ਵੰਗਾ ਨਹੀਂ ਪਾਉਣਾ ਪੈਂਦਾ। ਸਿੰਗਾਂ ਦੇ ਸਿੰਗਾਂ ਦਾ ਹੀ ਅੱਜ ਕਰਤਾ ਤੇ ਸਿੰਗਾਂ ਦਾ
ਹੈਂ, ਸਿੰਘਾਂ ਦਾ ਪਹਿਲਾਂ ਇਲਾਜ ਕਰ ਲਈਏ, ਮੁੱਲ ਹੀ ਚਾਲੀ ਲਈਏ ਆਪਾਂ ਭੈਣ ਭਰਾਵਾਂ ਤੋਂ।
ਨਹੀਂ ਨਹੀਂ ਨਹੀਂ, ਸਿੰਗਾਂ ਦਾ ਛੱਡਤਾ ਦਸ ਹਜ਼ਾਰ।
ਅੱਛਾ ਲੈ ਵੀ ਹੀਰਾ ਦਾ ਸਿੰਘਾਂ ਨੂੰ ਵਟਾ ਲੱਗ ਗਿਆ, ਸਿੰਘ ਨਾ ਹੁੰਦੇ ਤੇ ਫਿਰ ਮੁੱਲ ਜਿਹੜਾ ਹੋਰ ਤਾਂ ਹੋ ਜਾਣਾ ਸੀਗਾ।
ਆਹੋ ਹਾਂ ਹਾਂ ਹੂੰ ਉਹ ਤਰ੍ਹਾਂ ਚੱਲ ਭਾਜੀ, ਥਣਾਂ ਦੀ ਭੂਰ ਛੱਟਾ ਹੋਵੇ, ਵੱਧ ਘੱਟ ਥਣ ਹੋਵੇ, ਆਪਣੀ ਗਾਰੰਟੀ ਹੋਊਗੀ।
ਤੇਰਾਂ ਕਿਲੋ ਦੁੱਧ ਪੈਂਤੀ ਹਜ਼ਾਰ ਦੀ। ਹਾਂਜੀ, ਆ ਠੀਕ ਆ।
ਕੋਈ ਆਨਲਾਈਨ ਵੀਰ ਮੰਗਾ ਲੈਂਦੇ ਕਈ ਵਾਰ, ਅੱਗੇ ਗਾਵਾਂ ਘੱਲੀਆਂ ਪਿੱਛੇ ਜੇ ਆਪਾਂ ਦੋ।
ਆਹਾ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਪੈਂਤੀ ਹਜ਼ਾਰ ਦਾ ਇਹ ਸੌਦਾ, ਠੀਕ ਆ ਜੀ।
ਹਾਂਜੀ।
ਤੇਰਾਂ ਲੀਟਰ ਦੁੱਧ, ਸੂਆ ਦੂਜਾ, ਮਗਰ ਵੀ ਵੱਛੀ ਆ, ਵਾਧੇ ਬੰਦੀ ਆ, ਠੀਕ ਆ ਜੀ।
ਹੈਗਾ ਚੌਦਾਂ, ਆਪਾਂ ਤੇਰਾਂ ਦੀ ਗਾਰੰਟੀ ਦੇਤੀ ਆ।
ਆ ਘੱਟ ਦਸੀਏ ਕੋਈ ਪਾਈਆ ਅੱਧਾ ਕਿਲੋ ਖੰਡ।
ਹਾਂਜੀ ਹਾਂਜੀ ਹਾਂਜੀ। ਆ ਮੱਝ ਆ ਗਈ ਭਾਜੀ।
ਲਓ ਵੀ ਇੱਕ ਮੱਝ ਹੀਰੇ ਆਪਣੇ ਕੋਲ ਜਿਹੜੀ ਆਹ ਖੜੀ ਆ, ਇੱਥੇ ਮਰਿਆ ਬੱਚਾ।
ਭਾਜੀ ਆਪਣੇ ਤੋਂ ਫਲ ਮਰਿਆ, ਆਪਣੇ ਤੋਂ ਵੀਡੀਓ ਬਣੀ, ਆਪਣੇ ਤੋਂ ਫਲ ਮਰਿਆ।
ਅੱਛਾ ਜੀ, ਮੱਝ ਸੂਆ ਕਿੰਨਵਾਂ ਹੋਊਗੀ ਵੀਰੇ?
ਤੀਜਾ ਭਾਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਵੀਰੇ ਕਿੰਨੇ ਕੁ ਸਮੇਂ ਦੀ ਲਗਭਗ?
ਡੇਢ ਮਹੀਨੇ ਦੀ ਭਾਜੀ ਸੂਈ ਆ। ਐ ਬੂਚੀ ਕਹਿ ਗਈ ਆ, ਜਾਂ ਦਸਾਂ ਦਿਨਾਂ ਸੂਈ, ਵੀਹਾਂ ਦਿਨਾਂ, ਉਹ ਨਹੀਂ ਗੱਲ, ਝੂਠ ਨਹੀਂ ਮਾਰਨਾ, ਡੇਢ ਮਹੀਨੇ ਦੀ ਮੱਝ ਸੂਈ ਆ।
ਡੇਢ ਮੰਥ ਦੀ। ਮਿਲਦੀ ਮਿਲਦੀ ਬੂਛੀ ਤੇ ਆ।
ਹਾਂ, ਮਿਲਦੀ ਬੂਚੀ ਦੇ ਆ।
ਲਓ ਦੋਸਤੋ ਬੂਛੀ ਆ, ਠੀਕ ਆ ਜੀ। ਆ ਤੁਸੀਂ ਵੇਖ ਸਕਦੇ ਜੇ ਵੀ ਇਸੇ ਦੇ ਬੱਚੇ ਦੀ ਬੂਛੀ ਬਣਾਈ ਆ ਤੇ ਇਸੇ ਤੇ ਮਿਲਦੀ ਆ ਦੋਨੋਂ ਟਾਈਮ।
ਹਾਂਜੀ।
ਦੁੱਧ ਕਿੰਨਾ ਵੀਰੇ?
ਦੁੱਧ ਭਾਜੀ ਨੌ ਲੀਟਰ ਹੈਗਾ।
ਲਓ ਜੀ, ਨੌ ਲੀਟਰ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਕੋਈ ਡੇਢ ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਬਾਕੀ ਮੇਰਾ ਵੀ ਕੋਈ ਦਿੱਕਤ ਨਹੀਂ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ। ਬੱਚੇ ਬੱਚਾ ਮਰਨ ਤੋਂ ਬਾਅਦ ਜਿਹੜੀ ਪੂਛੀ ਬਣੀ ਆ ਉਹਦੇ ਤੇ ਮਿਲਦੀ ਹੱਸ ਕੇ, ਠੀਕ ਆ।
ਚਵਾਈ ਭਾਜੀ ਇੱਕ, ਚਵਾਈ ਭਾਜੀ ਇੱਕ ਨੰਬਰ ਇਹਦੀ।
ਕੱਦ ਕੁੱਦ ਤਾਂ ਵੱਡਾ ਹੋ ਰਿਹਾ ਹਨਾ, ਠੀਕ ਹੈ, ਵਧੀਆ ਕੱਦ ਕਾਠ।
ਹਾਂਜੀ ਹਾਂਜੀ।
ਬਾਕੀ ਚੋਣ ਜਾਣ ਅਗਲੇ ਪਿਛਲੇ ਥਣਾਂ ਦੀ ਇੱਕ।
ਭਾਜੀ ਚਵਾਈ ਇੱਕ ਨੰਬਰ ਹੋ ਗਈ, ਵੱਧ ਘੱਟ ਹੋਵੇ ਉਹ ਆਪਣੀ ਗਾਰੰਟੀ, ਉਹ ਭੂਰ ਛੱਟਾ ਹੋਵੇ ਤਾਂ ਵੀ ਆਪਣੀ ਗਾਰੰਟੀ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ, ਠੀਕ ਆ। ਸੋ ਦੁੱਧ ਦੋਸਤੋ ਨੌਂ ਲੀਟਰ ਹੀਰਾ ਦੱਸ ਰਿਹਾ ਵੀ ਨੌਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਨੌਂ ਲੀਟਰ ਦੀ ਚਵਾਈ ਤੁਸੀਂ ਕਰਨੀ ਆ, ਭਾਵੇਂ ਦੋ ਟਾਈਮ, ਭਾਵੇਂ ਕੋਈ ਭਰਾ ਟਾਈਮ ਤੋਂ ਟਾਈਮ ਆਪਣੀ ਚਾਰ ਟਾਈਮ ਚੋਲੇ।
ਕਿਸੇ ਨੇ ਵੀਰ, ਮੈਂ ਨਾ ਵੀਰ, ਕੋਈ ਵੀਰ ਆਨਲਾਈਨ ਮੰਗਾਊਗਾ ਤਾਂ ਲਾ ਕੇ ਚੋ ਕੇ ਤਾਂ ਆਪਣੇ ਪੈਸੇ ਫਿਰ ਦੇ ਦੇ, ਆਪਾਂ ਨੂੰ ਨਹੀਂ ਕੋਈ ਚੱਕਰ, ਆਪਾਂ ਨੂੰ ਮੱਝ ਦੇ ਮਾਣ ਹੈ ਪੂਰਾ।
ਹਾਂ, ਠੀਕ ਆ ਜੀ। ਲਓ ਦੋਸਤੋ,
ਹਾਂਜੀ,
ਠੀਕ ਆ। ਸੋ ਬਾਕੀ ਨਾੜੀ ਨੂੜੀ ਜਿਹੜੀ ਤੁਸੀਂ ਵੇਖੋਗੇ, ਦੋ ਪਾਸੇ ਮੋਟੀ ਨਾੜੀ ਆ, ਆ ਮਿਲਕ ਨਾੜੀ ਜਿਹੜੀ ਮੋਟੀ ਆ, ਠੀਕ ਆ ਜੀ। ਸੋ ਨੌਂ ਲੀਟਰ ਦੇ ਥੱਲੇ ਦੁੱਧ ਇਸ ਵਕਤ, ਚਵਾਈ ਚੰਗੀ ਆ, ਠੀਕ ਆ।
ਚਵਾਈ ਇੱਕ ਚਵਾਈ ਇੱਕ ਨੰਬਰ ਭਾਜੀ। ਹਾਂਜੀ ਹਾਂਜੀ,
ਆ ਜਿਹੜੀ ਥਣਾ ਥੁਣਾ ਤੋਂ
ਉਧਰ ਡਰਦੀ ਮੱਝ,
ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ ਛੋਟਾ,
ਆਪਾਂ ਨੂੰ ਇਹਨੂੰ ਟਾਈਮ ਨਹੀਂ ਕੋਈ ਲਾਇਆ, ਸੱਤ ਵਜੇ ਮੱਝ ਚੋਈ ਆ।
ਠੀਕ ਆ।
ਹਾਂ, ਅੱਜ ਵਹਿੜਾਂ ਲੈਂਦੀਆਂ, ਮਾਂਜਾ ਬਣਾਇਆ, ਵੀਡੀਓ ਬਣਾ ਲਈਏ।
ਹਾਂ ਵੀ ਆਈਏ ਸਾਹਮਣੇ ਹੈ ਵੀਰੇ।
ਹਾਂਜੀ ਹਾਂਜੀ,
ਇਹ ਕਿੰਨੇ ਦੀ ਆਪਾਂ ਦਵਾਂਗੇ ਮੱਝ?
ਇਹ ਭਾਜੀ ਚਮੜੀ ਵੇਖ ਪਤਲੀ।
ਹਾਂ, ਬਿਲਕੁਲ ਕਾਗਜ਼ ਵਰਗੀ ਚਮੜੀ ਬਦਲਨੀ।
ਹਾਂਜੀ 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 ਹਾਂਜੀ,
ਦਵਾਂਗੇ ਕਿੰਨੇ ਹੀਰੇ ਲਾਸਟ ਤੋਂ ਲਾਸਟ?
ਪਚਵੰਜਾ ਮੋਰੀ ਮੁੱਲ ਕਰਦੇ ਆ, ਬਵੰਜਾ ਦੀ ਦੇ ਦਈਏ, ਬਵੰਜਾ ਦੀ ਦੇ ਦਈਏ।
ਹੂੰ ਹਾਂ ਨਾ, ਜਿੱਥੇ ਆਪਾਂ ਬ੍ਰੇਕ ਲਾਉਣੀ ਹੈ ਬਵੰਜਾ ਦੀ, ਹੋਰ ਵੀ ਲੈਸ ਕਰ ਦੇਗਾ।
ਹਾਂਜੀ ਹਾਂਜੀ, ਹੋਰ ਛੱਡ ਦਾਂਗੇ ਦੋ ਹਜ਼ਾਰ ਭਾਜੀ, ਪੰਜਾਹ ਦੀ ਦੇ ਦਾਂਗੇ।
ਲਓ ਵੀ,
ਹਾਂਜੀ, ਫਲ ਹੁੰਦਾ ਭਾਜੀ ਤੇ ਮੈਂ ਸੱਠ ਹਜ਼ਾਰ ਦੀ ਹੈਗੀ ਉਹ ਵੀ।
ਹਾਂ ਬਿਲਕੁਲ।
ਹਾਂਜੀ, ਪੈਣਾ ਇੱਕ ਵਾਧਾ ਘਾਟੇ ਦੀ ਕਿਹੜੀ ਗੱਲ ਆ, ਇੱਥੇ ਨਫੇ ਲੈਣੇ ਤੇ ਘਾਟੇ ਦੀ ਗੱਲ ਆ।
ਲਓ ਵੀ ਦੋਸਤੋ, ਅੱਜ ਪੰਜਾਹ ਹਜ਼ਾਰ ਦੀ, ਠੀਕ ਆ ਜੀ। ਬਿਲਕੁਲ। ਸੋ ਪੰਜਾਹ ਹਜ਼ਾਰ ਦੀ ਅੱਜ ਮਿਲ ਜੂਗੀ।
ਪੰਜਾਹ ਹਜ਼ਾਰ ਦੀ ਦੇ ਦਾਂਗੇ ਭਾਜੀ।
ਸੋ ਮਿਲ ਦੇ ਵਿੱਚ ਕੋਈ ਦਿੱਕਤ ਨਹੀਂ ਗੀ। ਬੂਛੀ ਜਿਹੜੀ ਬਣੀ ਆ ਦੋਸਤੋ, ਉਹਦੇ ਤੇ ਦੋਨੋਂ ਟਾਈਮ ਮਿਲਦੀ ਆ।
ਹਾਂਜੀ, ਵਧੀਆ ਮਿਲਦੀ ਭਾਜੀ, ਅੱਗੇ ਰੱਖੋ ਤੇ ਮਿਲ ਪੈਂਦੀ ਹੈ।
ਅੱਗੇ ਰੱਖੋ ਤੇ ਸ਼ਾਮ ਨੂੰ ਚੁਆਈ ਕਰੋ, ਸਵੇਰ ਚੁਆਈ ਕਰੋ।
ਹਾਂਜੀ ਹਾਂਜੀ,
ਨੌਂ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ।
ਆਪਾਂ ਨੂੰ ਸਾਈ ਤੋਂ ਬਗੈਰ ਚੋਲੇ ਭਾਵੇਂ।
ਸਹੀ ਆ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਦੁੱਧ ਹੈਗਾ ਮੱਝ ਥੱਲੇ।
ਲਓ ਜੀ ਵੀਰੇ, ਇਹ ਅੱਜ ਨਗ ਨੇ ਆਪਣੇ ਕੋਲ ਵੀਰੇ ਟੋਟਲ ਚਾਰ, ਠੀਕ ਹੈ ਜੀ।
ਹਾਂਜੀ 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 ਹਾਂਜੀ
ਤੇ ਇਹ ਦੋਸਤੋ ਐਨੀਮਲ ਨੇ ਜਿਹੜੇ ਟੋਟਲ ਚਾਰ ਤੁਹਾਨੂੰ ਦਿਖਾ ਦਿੱਤੇ ਆ। ਵੀਰੇ ਉਹਦੇ ਵਾਲੀਆਂ ਵਹਿੜਾਂ ਵੇਖੀਆਂ ਕਿ ਕਿਵੇਂ ਗੱਭਣ ਵਾਲੀਆਂ?
ਹਾਂਜੀ, ਉਹ ਭਾਜੀ ਵੇਖੀਆਂ ਸੀ।
ਗੱਭਣਾ ਵਹਿੜਾਂ ਸੀ ਕਿਵੇਂ ਆ? ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਅੱਛਾ ਵੀਰੇ, ਇੱਕ ਨੰਬਰ ਕਰ ਦਈਏ ਸਾਂਝੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਆ ਠੰਡ ਇਧਰ ਵੇਖਿਓ ਭਾਈ, ਠੰਡੀਆਂ ਵਹਿੜਾਂ, ਇਹ ਨਹੀਂ ਕੋਈ ਲੱਤ ਨਹੀਂ ਪੁੱਟਦੀਆਂ।
ਲਓ ਵੀ, ਸੋ ਦੋਸਤੋ, ਹਾਂ
ਇਹ ਦੋ ਲੈ ਡੰਗਰ ਹੁੰਦੇ ਉਤਰਾ ਕਰਦੇ ਆ, ਠੰਡੀ ਬਹੁਤ ਆ।
ਹਾਂ ਲਓ ਵੀ ਭਰਾਵੋ, ਅੱਜ ਇਹ ਨਗ ਸੀਗੇ ਟੋਟਲ, ਠੀਕ ਆ ਜੀ। ਚਾਰ ਹੀ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਸੋ ਗੱਭਣ ਪਸ਼ੂ ਆ ਦੋ ਜਿਹੜੇ ਦਿਖਾਏ ਆ ਤੁਹਾਨੂੰ। ਸੋ ਇੱਕ ਸੂਈ ਸਵਾਈ ਵਹਿੜ ਦਿਖਾਤੀ ਆ ਬਿਲਕੁਲ ਜਾਇਜ਼ ਰੇ ਵਾਜਬ ਰੇਟ ਦੇ ਉੱਪਰ। ਇੱਕ ਇੱਧਰ ਤੁਹਾਨੂੰ ਮੱਝ ਦਿਖਾਈ ਆ। ਸੋ ਦੁੱਧ ਚੰਗਾ ਮੈਂ ਥੱਲੇ, ਬਾਕੀ ਭਾਅ ਫੜਤਾ ਬੜਾ ਜਾਇਜ਼ ਆ, ਠੀਕ ਆ ਜੀ। ਨੰਬਰ ਸਕਰੀਨ ਦੇ ਥੱਲੇ ਚੱਲਣਗੇ, ਕਾਲ ਕਰ ਸਕਦੇ ਹੋ ਤੁਸੀਂ ਐਨੀ ਟਾਈਮ, ਗੱਲਬਾਤ ਕਰੋ, ਇੱਥੇ ਆਣ ਕੇ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਾਲ।